ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਜਿਸ ਮੁਕਾਮ 'ਤੇ ਮੈਂ ਪਹੁੰਚੀ ਹੂੰ, ਮੇਰੀ ਪਾਰਟੀ ਦਾ ਇਹਦੇ 'ਚ ਬਹੁਤ ਬੜਾ ਸਹਿਯੋਗ ਹੈ ਔਰ ਜੋ ਸਾਨੂੰ ਅੱਗੇ ਕੰਮ ਮਿਲਣਗੇ, ਮੈਂ ਬੜੇ ਦਿਲ ਨਾਲ ਲਗਾ ਕੇ ਕਰੂੰਗੀ।
ਇਹ ਹੁਣ ਕਿਹੜੇ ਜਿੱਤ ਹੋ ਗਈ ਹੈ, ਹੁਣ ਕਿਹੜੇ
ਆਪਣੇ ਨਾਲ ਹਾਜ਼ਰ ਨੇ ਜਸਵੀਰ ਸਿੰਘ ਜੀ ਰਾਣਾ ਜੀ, ਜਿਨ੍ਹਾਂ ਨੇ ਮੈਡਮ ਸੰਜੋਗਿਤਾ ਕੁਮਾਰੀ ਜੀ, ਜੋ ਭਾਜਪਾ ਤੋਂ ਇੱਥੋਂ ਜਿੱਤੇ ਨੇ, ਉਹਨਾਂ ਦੀ ਕੰਪੇਨਿੰਗ ਦੇ ਵਿੱਚ ਵੀ ਸ਼ੁਰੂ ਤੋਂ ਲੈ ਕੇ ਹੁਣ ਤੱਕ ਬੜੀ ਭੂਮਿਕਾ ਅਦਾ ਕੀਤੀ। ਆਓ ਗੱਲਬਾਤ ਕਰਦੇ ਹਾਂ ਉਹਨਾਂ ਨਾਲ ਵੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਜਸਬੀਰ ਸਿੰਘ ਰਾਣਾ ਹੈ। ਸਾਡਾ ਇੱਕੋ ਹੀ ਮੁੱਦਾ ਮੋਦੀ ਲਹਿਰ ਹੈ ਔਰ ਮੋਦੀ ਸਾਹਿਬ ਦਾ ਕਹਿਣਾ ਹੈ ਕਿ ਵੀ ਮਤਲਬ ਜਿਹੜਾ ਹੈ ਵਿਸ਼ਵਾਸ ਹੈ ਔਰ ਸਾਡਾ ਜਿਹੜਾ ਪ੍ਰਚਾਰ ਹੈ ਇਸੇ ਮੋਦੀ ਦੀ ਲਹਿਰ 'ਤੇ ਹੋਇਆ ਔਰ ਅਸੀਂ ਜੀ ਜਾਨ ਨਾਲ ਡਟ ਕੇ ਆਪਣੀ ਭਾਬੀ ਜੀ ਸੰਜੋਗਤਾ ਨਾਲ ਅਸੀਂ ਆਪਣਾ ਕੰਪੇਨਿੰਗ ਕੀਤਾ ਔਰ ਸਾਨੂੰ ਉਹਦਾ ਫਲ ਜਿਹੜਾ ਹੈ ਉਹ ਜਿੱਤ ਦੇ ਮਿਲਿਆ। ਸਾਡਾ
ਵੋਟਰਾਂ ਨੂੰ ਕੁਝ ਕਹਿਣਾ ਚਾਹੋਗੇ?
ਵੋਟਰਾਂ ਨੂੰ, ਉਹਨਾਂ ਨੂੰ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ। ਇਸ ਨਾਲ ਜਿੱਦਾਂ ਹੁਣ ਮੋਦੀ ਸਾਹਿਬ ਨੇ ਕਿਹਾ ਵੀ ਸਬਕਾ ਸਾਥ, ਸਬਕਾ ਵਿਸ਼ਵਾਸ, ਸਬਕਾ ਵਿਕਾਸ, ਉਸੇ ਸ਼ਬਦਾਂ ਨੂੰ ਲੈ ਕੇ ਅਸੀਂ ਕੰਪੇਨਿੰਗ ਵੀ ਕੀਤੀ ਆ ਔਰ ਸਾਨੂੰ ਉਸ ਕੰਪੇਨਿੰਗ ਦਾ ਫਲ ਵੀ ਮਿਲਿਆ ਜਿਹੜਾ ਜਿੱਤ ਕੀਤੀ ਆ। ਔਰ ਮੈਂ ਉਹਨਾਂ ਵੋਟਰਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਨੂੰ ਇੱਥੇ ਤੱਕ ਪਹੁੰਚਾਇਆ।
ਬਹੁਤ ਬਹੁਤ ਸ਼ੁਕਰੀਆ। ਸਤਿ ਸ਼੍ਰੀ ਅਕਾਲ ਦੋਸਤੋ, ਆਪਾਂ ਬਲਾਕ ਸੰਮਤੀ ਭਵਨੌਰ ਜ਼ੋਨ ਨੰਬਰ 1 ਮੁਕੇਰੀਆਂ ਦੇ ਵਿੱਚ ਇਸ ਵਕਤ ਹਾਜ਼ਰ ਹਾਂ। ਮੈਡਮ ਸੰਜੋਗਿਤਾ ਕੁਮਾਰੀ, ਜਿਹੜੀ ਭਾਜਪਾ ਦੇ ਵੱਲੋਂ ਮੈਦਾਨ ਦੇ ਵਿੱਚ ਸਨ ਔਰ ਜਿਨ੍ਹਾਂ ਨੇ ਇੱਥੋਂ ਆਪਣੇ ਜ਼ੋਨ ਤੋਂ ਜਿੱਤ ਪ੍ਰਾਪਤ ਕੀਤੀ ਹੈ। ਆਪਾਂ ਉਹਨਾਂ ਨੂੰ, ਜਿੱਥੇ ਆਪਾਂ ਉਹਨਾਂ ਨੂੰ ਚੈਨਲ ਦੇ ਮਾਧਿਅਮ ਰਾਹੀਂ ਉਹਨਾਂ ਨੂੰ ਆਪਣੇ ਵੱਲੋਂ ਮੁਬਾਰਕਾਂ ਦੇਣ ਆਏ ਹਾਂ ਤੇ ਬਾਕੀ ਉਹਨਾਂ ਤੋਂ ਪੁੱਛਦੇ ਹਾਂ ਕਿ ਉਹਨਾਂ ਦੀ ਜਿੱਤ, ਉਹਦਾ ਸ਼੍ਰੇਅ ਕਿਹਨੂੰ ਮਿਲਦਾ ਹੈ ਤੇ ਕਿੰਨੀ ਕੁ ਵੋਟ ਹੈ ਇੱਥੇ, ਕਿੰਨੀ ਕੁ ਲੀਡ ਦੇ ਨਾਲ ਉਹ ਜਿੱਤੇ ਆ। ਮੈਡਮ ਸੰਜੋਗਤਾ ਕੁਮਾਰੀ ਜੀ, ਕੀ ਕਹਿਣਾ ਚਾਹੁੰਦੇ ਹੋ ਜੀ? ਸਤਿ ਸ਼੍ਰੀ ਅਕਾਲ।
ਮੇਰਾ ਨਾਮ ਸੰਯੁਕਤਾ ਕੁਮਾਰੀ ਹੈ। ਸਤਿ ਸ੍ਰੀ ਅਕਾਲ। ਬਾਕੀ ਅੱਛੀ ਲੀਡ ਨਾਲ ਜਿੱਤੇ ਹਾਂ ਅਸੀਂ। ਬਾਕੀ ਸਪੋਰਟ ਮੈਨੂੰ ਜਨਤਾ ਪਾਰਟੀ ਦੀ ਆਪਣੀ ਦੀ ਰਹੀ ਹੈ ਬਹੁਤ ਜ਼ਿਆਦਾ ਔਰ ਅੱਛੀ ਵੋਟ ਦੇ ਨਾਲ ਜਿੱਤ ਪ੍ਰਾਪਤ ਕੀਤੀ ਹੈ।
ਤੇ ਮੁਕਾਬਲਾ ਕਿਹਦੇ ਨਾਲ ਸੀ ਮੰਨਦੇ ਹੋ ਤੁਹਾਡੇ?
ਮੁਕਾਬਲਾ ਮੇਰਾ ਸੀ ਕਾਂਗਰਸ ਔਰ ਆਪ ਨਾਲ।
ਅੱਛਾ ਜੀ, ਤੇ ਸੈਕੰਡ ਤੇ ਕੌਣ ਰਿਹਾ ਤੁਹਾਡੇ ਤੋਂ ਰਨਰ?
ਸੈਕੰਡ ਤੇ ਆਪ ਰਹੇ। ਅੱਛਾ। ਤੇ ਥਰਡ ਤੇ ਗਈ ਕਾਂਗਰਸ।
ਤੇ ਕਿੰਨੀ ਲੀਡ ਮਿਲੀ ਤੁਹਾਨੂੰ?
ਮੈਨੂੰ ਲੀਡ ਮਿਲੀ 100 ਤੱਕ, ਹੈ ਨਾ? ਹਾਂ ਜੀ, 100 ਤੱਕ।
ਤਕਰੀਬਨ 100 ਦੇ ਕਰੀਬ ਤੁਹਾਨੂੰ ਲੀਡ ਜਿਹੜੀ ਰਹੀ ਹੈ, ਉਹਦੇ ਨਾਲ ਜਿੱਤ ਪ੍ਰਾਪਤ ਹੋਈ।
ਹਾਂਜੀ।
ਤੁਹਾਨੂੰ ਮੁਬਾਰਕਾਂ ਬਹੁਤ ਬਹੁਤ। ਜਾਣਨਾ ਚਾਹੁੰਦੇ ਹਾਂ ਕਿ ਹੁਣ ਪਹਿਲ ਦੇ ਆਧਾਰ ਤੇ ਕਿਹੜੇ ਕੰਮ ਆ, ਕਿਹੜੇ ਮਸਲਿਆਂ ਤੇ ਤੁਸੀਂ ਇਲੈਕਸ਼ਨ ਲੜਿਆ ਤੇ ਹੁਣ ਕਿਹੜੇ ਕਿਹੜੇ ਕੰਮ ਤੁਸੀਂ ਪਹਿਲ ਦੇ ਆਧਾਰ ਤੇ ਆਪਣੇ ਨਗਰ ਦੇ ਵਿੱਚ ਕਰਨੇ?
ਪਹਿਲ ਦੇ ਆਧਾਰ ਤੇ ਐਸੇ ਕਿ ਜਿਸ ਪੋਜੀਸ਼ਨ ਪਰ ਅਸੀਂ ਪਹੁੰਚੇ ਹਾਂ, ਉਸ ਪੋਜੀਸ਼ਨ ਪਰ ਜੋ ਜੋ ਕੰਮ ਸਾਹਮਣੇ ਆਏਗਾ, ਚਾਹੇ ਕੋਈ ਗਰੀਬ ਹੈ, ਚਾਹੇ ਕੋਈ ਵਿਡੋ ਲੇਡੀ है, उनके वास्ते हम जनता के लिए खड़े हैं। हर काम जो सामने आएगा, हमारा करना फर्ज है और करेंगे। विकास तो तभी होगा जब मिलकर चलेंगे।
ਚਲੋ, ਬਹੁਤ ਬਹੁਤ ਮੁਬਾਰਕਾਂ ਜੀ ਤੁਹਾਨੂੰ।
ਮੁਬਾਰਕਾਂ ਜੀ।
ਇਹ ਬਣੇ ਰਹੋ ਹਿਡਨ ਸਾਈਡ ਦੇ ਨਾਲ।